wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਬੀਤੇ ਕੱਲ੍ਹ ਸੀਐਮ ਭਗਵੰਤ ਸਿੰਘ ਮਾਨ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਦੀ ਤਿਆਰੀ ਨੂੰ ਲੈ ਕੇ ਕੈਬਨਿਟ ਦੇ ਸਾਥੀਆਂ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਅਹਿਮ ਮੀਟਿੰਗ ਕੀਤੀ। Punjab ਭਰ ਦੇ ਵਿੱਚ ਗੁਰੂ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਧਾਰਮਿਕ ਸਥਾਨਾਂ ਤੇ ਸਰਕਾਰ ਦੇ ਵੱਲੋਂ ਧਾਰਮਿਕ ਸਮਾਗਮਾਂ ਦੀ ਲੜੀ ਆਰੰਭੀ ਜਾਵੇਗੀ। ਤੇ ਇਸ ਮੀਟਿੰਗ ਤੋਂ ਬਾਅਦ harpal cheema ਦੇ ਵੱਲੋਂ ਮੀਡੀਆ ਨੂੰ ਸੰਬੋਧਨ ਕੀਤਾ ਗਿਆ ਤੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ, ਤੇ ਆਓ ਸੁਣਦੇ ਹਾਂ।
ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ ਮਾਨਯੋਗ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਕਿਉਂਕਿ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਬਲੀਦਾਨ ਦਿਵਸ ਜਿਹੜਾ ਉਹ ਇਸ ਸਾਲ ਨੂੰ ਮਨਾਇਆ ਜਾਣਾਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਹੁਤ ਵੱਡੀ ਕੁਰਬਾਨੀ ਜਿਹੜੀ ਆ ਦਿੱਤੀ ਆ। ਇਤਿਹਾਸ ਦੇ ਅੰਦਰ, ਇਤਿਹਾਸ ਦੇ ਵਰਕਿਆਂ ਦੇ ਉੱਤੇ ਲਾਸਾਨੀ ਇਤਿਹਾਸ ਜਿਹੜਾ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਬੋਲਦਾ ਕਿ ਉਹਨਾਂ ਨੇ ਮੁਗਲਾਂ ਦੇ ਸਮੇਂ ਕਿਸ ਤਰ੍ਹਾਂ ਇੱਕ ਕੁਰਬਾਨੀ ਜਿਹੜੀ ਆ ਦਿੱਤੀ ਆ ਔਰ ਕਿਸ ਤਰ੍ਹਾਂ ਕਸ਼ਮੀਰੀ ਪੰਡਤਾਂ ਨੂੰ ਬਚਾਉਣ ਦੇ ਲਈ ਇੱਕ ਵੱਡਾ ਜਿਹੜਾ ਸੰਘਰਸ਼ ਲੜਿਆਗਾ। ਔਰ ਅੱਜ Punjab ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾਗਾ ਕਿ 350ਵਾਂ ਬਲੀਦਾਨ ਦਿਵਸ ਜਿਹੜਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਣਾਗਾ। ਉਹਦੇ ਲਈ ਰੂਪਰੇਖਾ ਜਿਹੜੀ ਆ ਉਹ ਤਿਆਰ ਕੀਤੀ ਗਈ ਆ ਕਿ ਕਿਸ ਤਰ੍ਹਾਂ ਕੀਰਤਨ ਦਰਬਾਰ ਜਿਹੜੇ ਨੇਗੇ, ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਨੇ ਵਿਜ਼ਿਟ ਕੀਤਾ, ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਬਣੇ ਨੇਗੇ ਜਾਂ ਹੋਰ ਯਾਦਗਾਰਾਂ ਬਣੀਆਂ ਨੇਗੀਆਂ, ਉਹਨਾਂ ਥਾਵਾਂ ਦੇ ਉੱਤੇ ਕੀਰਤਨ ਦਰਬਾਰ ਕਰਾਉਣੇ ਨੇਗੇ। ਔਰ ਇਸ ਤੋਂ ਬਿਨਾਂ ਕਵੀ ਦਰਬਾਰ ਹੋਣਗੇ ਔਰ ਸਾਡੀ ਯੂਨੀਵਰਸਿਟੀ ਦੇ ਅੰਦਰ ਉਹਨਾਂ ਦੇ ਨਾਂ ਦੇ ਉੱਤੇ ਚੇਅਰ ਜਿਹੜੀ ਆ ਉਹਦੀ ਸਥਾਪਨਾ ਗੀ। ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀਆਂ ਥਾਵਾਂ ਦੇ ਉੱਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਕਸ਼ਮੀਰ ਤੋਂ ਸ਼ੁਰੂ ਹੋ ਕੇ ਚਾਂਦਨੀ ਚੌਂਕ ਦਿੱਲੀ ਗਏ ਸੀਗੇ, ਉਹ ਸਾਰੀ ਜਗ੍ਹਾ ਦੇ ਉੱਤੇ ਇੱਕ ਅਸੀਂ ਵੱਡੀ ਯਾਤਰਾ ਜਿਹੜੀ ਆ ਕੱਢਣ ਸੰਬੰਧੀ ਜਿਹੜਾ ਉਹ ਵਿਚਾਰ ਵਟਾਂਦਰਾ ਕੀਤਾ ਗਾ ਕਿ ਉਹਦਾ ਰੂਟ ਕੀ ਕੀ ਹੋਊਗਾ। ਸਾਰੇ ਮੰਤਰੀ ਸਾਹਿਬਾਨ ਨੇ, ਸਾਰੇ ਆਫੀਸਰ ਸਾਹਿਬਾਨ ਨੇ ਆਪਣੀ ਆਪਣੀ ਇਨਪੁਟ ਦਿੱਤੀ ਆ ਕਿ ਕਿਹੜੇ ਕਿਹੜੇ ਇਲਾਕੇ ਦੇ ਅੰਦਰ ਗੁਰੂ ਸਾਹਿਬਾਨ ਗਏ ਸੀਗੇ ਔਰ ਰੂਟ ਕੀ ਸੀਗਾ।
ਤੇ ਅੱਗੇ ਵਧਦੇ ਹਾਂ, ਕੁਲਦੀਪ ਸਿੰਘ ਧਾਲੀਵਾਲ ਪਿੰਡ ਅਜਨਾਲਾ ਪਹੁੰਚਦੇ ਨੇ, ਜਿੱਥੇ ਉਹਨਾਂ ਦੇ ਵੱਲੋਂ ਸਲੇਮਪੁਰਾ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲੋਕਾਂ ਨੂੰ ਸੰਬੋਧਨ ਕੀਤਾ ਜਾਂਦਾ ਹੈ, ਜਾਗਰੂਕ ਕੀਤਾ ਜਾਂਦਾ ਹੈ ਤੇ ਅਪੀਲ ਕੀਤੀ ਜਾਂਦੀ ਹੈ ਕਿ ਨਸ਼ੇ ਤੋਂ ਦੂਰ ਰਹੋ ਤੇ ਆਪਣੇ ਸਾਥੀਆਂ ਨੂੰ ਵੀ ਨਸ਼ੇ ਦੀ ਲਤ ਤੋਂ ਬਚਾਓ। ਤੇ ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਸੰਬੋਧਨ ਦੇ ਦੌਰਾਨ ਕੀ ਗੱਲਬਾਤ ਕੀਤੀ ਜਾਂਦੀ ਹੈ।
ਅੱਜ ਆਪਾਂ ਨਸ਼ਾ ਮੁਕਤੀ ਯਾਤਰਾ ਜਿਹੜੀ ਪੂਰੇ Punjab ਵਿੱਚ 16 ਤਰੀਕ ਤੋਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਤੇ Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਵੇਂ ਸ਼ਹਿਰ ਤੋਂ ਸ਼ੁਰੂ ਕੀਤੀ ਸੀਗੀ, ਉਹ ਪੂਰੇ Punjab ਦੇ ਪਿੰਡ-ਪਿੰਡ ਦੇ ਵਿੱਚ ਜਾਰੀ ਹੈ। ਔਰ ਅਸੀਂ ਜਿਹੜਾ 1 ਮਾਰਚ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀਗਾ, ਕਿਉਂਕਿ ਜਦੋਂ ਅਸੀਂ ਪਿੰਡਾਂ ਦੇ ਵਿੱਚ 2021 ਦੇ ਵਿੱਚ ਆਉਂਦੇ ਸੀਗੇ, ਜਿਹੜੀਆਂ ਜਿਹੜੀਆਂ ਚੀਜ਼ਾਂ, ਜਿਹੜੀਆਂ ਜਿਹੜੀਆਂ ਗਰੰਟੀਆਂ ਅਸੀਂ Punjab ਦੇ ਲੋਕਾਂ ਨੂੰ ਤੁਹਾਨੂੰ ਦਿੱਤੀਆਂ ਸੀਗੀਆਂ, ਅਸੀਂ ਕਹਿ ਕੇ ਗਏ ਸੀ ਤੁਹਾਨੂੰ ਕਿ ਅਸੀਂ ਆਏ ਤਾਂ ਬਿਜਲੀ ਫ੍ਰੀ ਦਿਆਂਗੇ, ਖੇਤੀ ਲਈ ਵੀ, ਘਰਾਂ ਲਈ ਵੀ। ਇਸ ਵੇਲੇ ਸਾਰੇ Punjab ਦੇ ਵਿੱਚ ਬਿਜਲੀ ਫ੍ਰੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਅਸੀਂ ਕਹਿ ਕੇ ਗਏ ਸੀਗੇ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ। ਇਸ ਵੇਲੇ Punjab ਦੇ ਵਿੱਚ 900 ਦੇ ਕਰੀਬ ਮੁਹੱਲਾ ਕਲੀਨਿਕ ਬਣਾਏ ਆ। ਅਸੀਂ ਕਿਹਾ ਸੀਗਾ ਕਿ ਚੰਗੀ ਸਿੱਖਿਆ ਦੇਣ ਲਈ ਅਸੀਂ ਵਧੀਆ ਸਕੂਲ ਤੇ ਸਕੂਲਾਂ ਦਾ ਵਧੀਆ ਢਾਂਚਾ ਬਣਾਵਾਂਗੇ। ਸੋ ਅਸੀਂ 120 ਦੇ ਕਰੀਬ ਸਕੂਲ ਆਫ ਐਮੀਨੈਂਸ ਬਣਾਏ ਔਰ Punjab ਦੇ ਹਜ਼ਾਰਾਂ ਸਕੂਲਾਂ ਦੇ ਵਿੱਚ ਅਸੀਂ ਜਿਹੜਾ ਸਕੂਲਾਂ ਦਾ ਬੁਨਿਆਦੀ ਢਾਂਚਾ ਮਜ਼ਬੂਤ ਕਰਨ ਵਾਸਤੇ ਸਕੂਲਾਂ 'ਚ ਨਵੇਂ ਕਮਰੇ, ਸਕੂਲਾਂ ਦੇ ਵਿੱਚ ਕੰਪਿਊਟਰ, ਸਕੂਲਾਂ ਦੇ ਵਿੱਚ ਜਿਹੜੀਆਂ ਚਾਰ ਦੀਵਾਰੀਆਂ, ਬਾਥਰੂਮ, ਲਾਇਬ੍ਰੇਰੀਆਂ, ਲੈਬਾਂ, ਇਹ ਸਭ ਜਿਹੜੀਆਂ ਬਣਾ ਕੇ ਦੇ ਰਹੇ, ਕਿਉਂਕਿ ਅਸੀਂ ਚਾਹੁੰਦੇ ਹਾਂ Punjab ਦਾ ਕਿਸਾਨ, Punjab ਦਾ ਮਜ਼ਦੂਰ, ਉਹਨਾਂ ਦੇ ਬੱਚੇ ਜਿਹੜੇ ਇਹ ਸਸਤੀ ਵਿੱਦਿਆ ਲੈਣ, ਵਧੀਆ ਵਿੱਦਿਆ ਲੈਣ, ਉਹ ਮਹਿੰਗੀ ਵਿੱਦਿਆ ਲੈਣ ਦੇ ਯੋਗ ਨਹੀਂਗੇ ਜਿਹੜੇ ਪ੍ਰਾਈਵੇਟ ਸਕੂਲ Punjab ਦੇ ਵਿੱਚ ਲੋਕਾਂ ਦੀ ਲੁੱਟ ਜਿਹੜੀ ਕਰਦੇ ਆ। ਸੋ ਅਸੀਂ ਜੋ ਕਿਹਾ ਸੀਗਾ ਉਹ ਹੁਣ ਤੱਕ ਕੀਤਾ। ਇੱਕ ਇਹ ਮੁੱਦਾ ਸੀਗਾ ਨਸ਼ਿਆਂ ਦਾ, ਜਿਹਦੇ ਖਿਲਾਫ ਅਸੀਂ ਪਿਛਲੇ 2.5-3 ਸਾਲਾਂ ਤੋਂ ਬਹੁਤ ਕੰਮ ਕੀਤਾ।
ਬਹੁਤ ਲਗਨ ਦੇ ਨਾਲ ਸਾਡੀ ਪੁਲਿਸ ਨੇ ਕੰਮ ਕੀਤਾ, ਪਰ ਅਸੀਂ ਅਖੀਰ ਇਸ ਸਿੱਟੇ ਤੇ ਪਹੁੰਚੇ ਕਿ ਇਹ ਜਿਹੜਾ ਨਸ਼ਿਆਂ ਵਾਲਾ ਯੁੱਧ ਹੈ, ਇਹਨੂੰ ਇੱਕ ਯੁੱਧ ਦੇ ਤੌਰ ਤੇ ਲੜਨਾ ਚਾਹੀਦਾ, ਇਹ ਇੱਕ ਉੱਦਾਂ ਨਹੀਂ ਛੱਡਣਾ ਚਾਹੀਦਾ। ਇਹਨੂੰ ਯੁੱਧ ਮੰਨ ਕੇ Punjab ਦੇ ਲੋਕ ਜਿਹੜੇ ਆ, ਉਹ ਜਿੰਨਾ ਚਿਰ ਨਹੀਂ ਲੜਨਗੇ, ਓਨਾ ਚਿਰ ਤੱਕ ਇਹ ਖਤਮ ਨਹੀਂ ਹੋਊਗਾ। ਆ ਤੁਸੀਂ ਦੇਖਿਆ ਹੁਣੇ ਹੀ ਪਾਕਿਸਤਾਨ ਦੇ ਨਾਲ ਯੁੱਧ ਸੀਗਾ, ਭਾਖੜਾ ਡੈਮ ਦੇ ਉੱਤੇ ਪਾਣੀਆਂ ਦਾ ਯੁੱਧ ਚੱਲ ਰਿਹਾ, ਉੱਥੇ ਵੀ ਧਰਨੇ ਦੇ ਕੇ ਆਏ ਹਾਂ ਕਿ ਅਸੀਂ ਪਾਣੀ Punjab ਦਾ ਬਚਾਉਣਾ ਹੈ, ਪਾਣੀ ਇੱਥੇ ਇਹਨਾਂ ਨਹਿਰਾਂ 'ਚ, ਇਹਨਾਂ ਸੂਇਆਂ ਦੇ ਵਿੱਚ ਅਸੀਂ ਪਹੁੰਚਾਉਣਾ ਹੈ, ਉਹਦੇ ਲਈ ਲੜਾਈ ਲੜੀ ਜਾ ਰਹੀ ਹੈ।
ਤੇ ਉਧਰ ਹੀ ਸੁਨੀਲ ਜਾਖੜ ਨੂੰ ਆਪ ਸਾਂਸਦ ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਠੋਕਵਾਂ ਜਵਾਬ ਦਿੱਤਾ ਗਿਆ ਤੇ ਵੀਡੀਓ ਬਿਆਨ ਜਾਰੀ ਕੀਤਾ ਗਿਆ। ਸੁਨੀਲ ਜਾਖੜ ਨੂੰ Punjab ਦੀ BJP ਆਪਣਾ ਪ੍ਰਧਾਨ ਹੀ ਨਹੀਂ ਮੰਨਦੀ, ਉਹ BJP 'ਚ ਆਪਣੀ ਥਾਂ ਬਣਾਉਣ ਦੇ ਲਈ ਬੇਤੁਕੀਆਂ ਗੱਲਾਂ ਕਰ ਰਹੇ ਹਨ। ਹਾਲਾਂਕਿ ਸੁਨੀਲ ਜਾਖੜ ਨੂੰ ਚਾਹੀਦਾ ਹੈ ਕਿ ਕੇਂਦਰ ਦੀ BJP ਸਰਕਾਰ ਕੋਲੋਂ ਮੰਗ ਕਰਨ ਦੀ ਉਹ ਮੈਥਾਨੋਲ ਜਿਹੜੀ ਆਨਲਾਈਨ ਕਿਤੇ ਵੀ ਖਰੀਦੀ ਜਾ ਸਕਦੀ ਹੈ, ਉਸ ਨੂੰ ਲੈ ਕੇ ਸਖਤ ਕਾਨੂੰਨ ਬਣਾਉਣਾ ਚਾਹੀਦਾ ਹੈ। ਮਜੀਠਾ ਕਾਂਡ ਦੇ ਦੋਸ਼ੀਆਂ ਨੂੰ ਮਹਿਜ਼ ਕੁਝ ਘੰਟਿਆਂ ਦੇ ਵਿੱਚ ਹੀ ਫੜਿਆ ਜਾ ਚੁੱਕਿਆ ਸੀ। ਕਾਨੂੰਨ ਦੇ ਅਨੁਸਾਰ ਕਾਰਵਾਈ ਉਹਨਾਂ ਦੋਸ਼ੀਆਂ ਤੇ ਜਾਰੀ ਹੈ। ਇਹ ਗੱਲਾਂ ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਕਹੀਆਂ ਗਈਆਂ ਨੇ ਤੇ ਆਓ ਸੁਣਦੇ ਹਾਂ ਅੱਗੇ ਇਸ ਵਿਸ਼ੇ ਤੇ ਅੱਗੇ ਹੋਰ ਕੀ ਬੋਲਦੇ ਨੇ।
ਸੁਨੀਲ ਜਾਖੜ ਸਾਹਿਬ ਆਪਣੇ ਆਪ ਨੂੰ BJP 'ਚ ਐਸਟੈਬਲਿਸ਼ ਕਰਨ ਦੇ ਚੱਕਰ 'ਚ ਇੰਨੇ ਤਿਲਮਿਲਾਏ ਪਏ ਆ, ਇੰਨੇ ਮਤਲਬ ਹਤਾਸ਼ ਨਿਰਾਸ਼ ਹੈ ਕਿ ਉਹ ਕੁਝ ਵੀ ਊਲ ਜਲੂਲ ਬੋਲੀ ਜਾਂਦੇ ਆ। ਦੇਖੋ, ਜਿੱਥੋਂ ਤੱਕ ਗੱਲ ਹੈ, ਜਿਹੜਾ ਸ਼ਰਾਬ ਕਾਂਡ ਮਜੀਠੇ 'ਚ ਹੋਇਆ, ਬਹੁਤ ਮੰਦਭਾਗਾ ਹੋਇਆ ਔਰ Bhagwantmann ਸਾਹਿਬ ਦੀ ਸਰਕਾਰ ਨੇ ਇਮੀਡੀਏਟਲੀ ਜਿੰਨੇ ਵੀ ਅਫਸਰ, ਜਿਹੜੇ ਜਿਹੜੇ ਲੋਕ ਉੱਥੇ ਜ਼ਿੰਮੇਵਾਰ ਸੀ, ਠੇਕੇਦਾਰ ਹੋਵੇ, ਐਕਸਾਈਜ਼ ਦੇ ਅਫਸਰ ਹੋਣ, ਪੁਲਿਸ ਦੇ ਅਫਸਰ ਹੋਣ, ਇਮੀਡੀਏਟਲੀ ਵਿਦਇਨ 6 ਆਵਰਸ, 6 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਦੇ ਖਿਲਾਫ Punjab ਸਰਕਾਰ ਨੇ ਐਕਸ਼ਨ ਲਿਆ ਔਰ ਅੱਗੇ ਵੀ ਜਿਹੜਾ ਵੀ ਕੋਈ ਇਹਦੇ ਨਾਲ ਸੰਬੰਧਿਤ ਬੰਦਾ ਕੋਈ ਵੀ ਜੁੜੂਗੇ ਤਾਰ ਤੇ ਕੋਈ ਬਖਸ਼ਿਆ ਨਹੀਂ ਜਾਊਗਾ। ਲੇਕਿਨ ਬੜੀ ਇਸ ਗੱਲ ਦੀ ਮੈਨੂੰ ਵੀ ਬੜਾ ਅਚੰਭਾ ਹੈ ਕਿ ਜਾਖੜ ਸਾਹਿਬ ਅੱਜ ਗਵਰਨਰ ਸਾਹਿਬ ਨੂੰ ਮਿਲੇ ਆ। ਦੇਖੋ ਜਾਖੜ ਸਾਹਿਬ, ਜੇ ਤੇ ਤੁਸੀਂ ਵਾਕਈ ਸੀਰੀਅਸ ਹੋ ਕਿ ਜਿਹੜੀ ਇਹ ਨਸ਼ੇ ਦਾ ਮਸਲਾ ਹੈ ਉਹਨੂੰ ਲੈ ਕੇ, ਤੇ ਫਿਰ ਇਹਦੇ 'ਚ ਸਭ ਤੋਂ ਵੱਡਾ ਜਿਹੜਾ ਕਾਰਨ ਸਮਝ ਆਇਆ ਤੇ ਉੱਥੇ ਮੀਥੋਨੋਲ ਹੈ, ਜਿਹੜੀ ਕਿ ਆਨਲਾਈਨ ਅਵੇਲੇਬਲ ਹੈ। ਦੇਸ਼ 'ਚ ਤੁਹਾਡੀ ਸਰਕਾਰ ਹੈ, ਕਿਉਂ ਨਹੀਂ ਜਾਖੜ ਸਾਹਿਬ ਤੁਸੀਂ ਭਾਰਤ ਸਰਕਾਰ ਨੂੰ ਕਹਿ ਕੇ ਕੋਈ ਸਟ੍ਰਿਕਟ ਗਾਈਡਲਾਈਨਸ ਮੀਥੋਨੋਲ ਦੀ ਵਿਕਰੀ ਤੇ ਜਿਹੜੀਆਂ ਹੈ ਜਾਰੀ ਕਰਵਾਈਆਂ ਜਾਣ? ਉਹ ਤੇ ਸਾਰੇ ਥਾਂ ਮਿਲ ਰਹੀ ਹੈ। ਪਿੱਛੇ ਜਿਹੇ Punjab ਦੇ ਫਾਈਨੈਂਸ ਮਿਨਿਸਟਰ ਸਾਹਿਬ ਚੀਮਾ ਸਾਹਿਬ ਨੇ ਵੀ ਭਾਰਤ ਸਰਕਾਰ ਨੂੰ ਚਿੱਠੀ ਲਿਖੀ ਹੈ ਕਿ ਇਹਦੀ ਵਿਕਰੀ ਨੂੰ ਲੈ ਕੇ ਸਟ੍ਰਿਕਟ ਗਾਈਡਲਾਈਨਾਂ ਜਾਰੀ ਕੀਤੀਆਂ ਜਾਣ ਭਾਰਤ ਸਰਕਾਰ ਵੱਲੋਂ। ਇਹਦੀ ਅਵੇਲੇਬਿਲਟੀ ਆਮ ਔਰ ਇਹੀ ਕਾਰਨ ਹੈ ਨਕਲੀ ਸ਼ਰਾਬ ਦਾ। ਉਸ ਪਾਸੇ ਤੁਸੀਂ ਬੋਲਣ ਨੂੰ ਤਿਆਰ ਨਹੀਂ ਹੋ ਔਰ ਤੁਸੀਂ ਮਤਲਬ ਹਲਕੇ ਤੋਂ ਹਲਕੇ ਦਰਜੇ ਦੀ ਸ਼ਬਦਾਵਲੀ ਵਰਤਦੇ ਹੋ ਜਦੋਂ ਤੁਸੀਂ ਗਵਰਨਰ ਨੂੰ ਮਿਲ ਕੇ ਆਉਂਦੇ ਹੋ। ਉਹ ਤੁਹਾਡੀ ਹਤਾਸ਼ਾ, ਨਿਰਾਸ਼ਾ, ਜੋ ਤੁਹਾਡਾ ਇਸ ਟਾਈਮ ਜਿਹੜੀ ਤਰਲੋ ਮੱਛੀ ਹੋਏ ਪਏ ਹੋ BJP ਚ ਆਪਣੇ ਆਪ ਨੂੰ ਸਟੈਬਲਿਸ਼ ਕਰਨ ਲਈ, ਕਿਉਂਕਿ BJP ਤੁਹਾਨੂੰ ਆਪਣਾ ਪ੍ਰਧਾਨ ਨਹੀਂ ਮੰਨਦੀ ਔਰ ਅਫੀਸ਼ੀਅਲੀ ਅਨਅਫੀਸ਼ੀਅਲੀ ਕੋਈ ਵੀ ਤੁਹਾਡੇ ਕੋਲ ਇਸ ਟਾਈਮ ਪੋਜੀਸ਼ਨ ਨਹੀਂ ਹੈ। ਸੋ ਮੇਰਾ ਕਹਿਣ ਤੋਂ ਭਾਵ ਹੈ, ਅਗਰ ਜਾਖੜ ਸਾਹਿਬ ਵਾਕਈ ਤੁਸੀਂ ਇਸ ਮਸਲੇ ਨੂੰ ਲੈ ਕੇ ਸੀਰੀਅਸ ਹੋ, ਗੰਭੀਰ ਹੋ, ਤੇ ਮੀਥੇਨੋਲ ਦੀ ਜਿਹੜੀ ਵਿਕਰੀ ਆਮ ਹੋਈ ਪਈ ਹੈ, ਜਿਹੜਾ ਸਭ ਤੋਂ ਵੱਡਾ ਕਾਰਨ ਬਣ ਰਿਹਾ ਹੈ, ਜਿਹਦੇ ਤੇ ਗਾਈਡਲਾਈਨਾਂ, ਕੋਈ ਵੀ ਪਾਲਿਸੀ ਆ ਉਹ ਭਾਰਤ ਸਰਕਾਰ ਨੇ ਬਣਾਉਣੀ ਆ, ਉਹਦੇ ਤੇ ਜਾ ਕੇ ਕਿਉਂ ਨਹੀਂ ਇਸ ਇਸ਼ੂ ਨੂੰ ਲੈ ਕੇ ਟੇਕ ਅਪ ਭਾਰਤ ਸਰਕਾਰ ਨਾਲ ਕਿਉਂ ਨਹੀਂ ਕਰਦੇ? ਉਧਰ ਤੁਸੀਂ ਪਿਛਲੇ ਦੇਖ ਰਹੇ ਸੀ, ਇੱਕ ਸ਼ਬਦ ਵੀ ਤੁਹਾਡੇ ਕੋਲ ਨਹੀਂ ਨਿਕਲਦਾ।
ਦੱਸ ਦਿੰਦੇ ਕਿ 21 ਮਈ ਨੂੰ ਰੁਜ਼ਗਾਰ ਕੈਂਪ ਲੱਗੇਗਾ ਤਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਨੌਜਵਾਨਾਂ ਨੂੰ ਇਸ ਦੇ ਵਿੱਚ ਸ਼ਾਮਿਲ ਹੋਣ ਦੀ ਵੀ ਅਪੀਲ ਕੀਤੀ ਗਈ ਹੈ।
ਮੇਰੇ ਹਲਕੇ ਦੇ ਸਾਰੇ ਨੌਜਵਾਨ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਹ ਮੈਸੇਜ ਤੁਹਾਡੇ ਲਈ ਹੈ ਤੇ ਮੈਂ ਬੇਨਤੀ ਕਰਦਾ ਕਿ ਜੋ ਵੀ ਇਸ ਵੀਡੀਓ ਨੂੰ ਦੇਖੇ, ਸਾਡੇ ਸਾਰੇ ਸਰਪੰਚ ਸਾਹਿਬਾਨ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ, ਇਹ ਸਭ ਦੀ ਜ਼ਿੰਮੇਵਾਰੀ ਹੈ ਕਿ ਤੁਸੀਂ ਇਹ ਮੈਸੇਜ ਨੂੰ ਆਪਣੇ ਆਪਣੇ ਪਿੰਡਾਂ ਤੱਕ ਜ਼ਰੂਰ ਸ਼ੇਅਰ ਕਰੋ। ਮਿਤੀ 21 ਤਰੀਕ ਨੂੰ, ਯਾਨੀ ਕਿ ਪਰਸੋਂ ਬੁੱਧਵਾਰ ਨੂੰ, ਅਸੀਂ ਆਈਟੀਆਈ ਨੰਗਲ ਵਿਖੇ ਸਵੇਰੇ 11 ਵਜੇ ਤੋਂ ਲੈ ਕੇ 4 ਵਜੇ ਤੱਕ ਇੱਕ ਅਸੀਂ ਮੈਗਾ ਪਲੇਸਮੈਂਟ ਕੈਂਪ ਲਾ ਰਹੇ ਹਾਂ। ਮਾਨ ਸਾਹਿਬ ਦੀ ਸਰਕਾਰ ਨੇ, ਸਾਡੀ ਸਰਕਾਰ ਨੇ 55,000 ਨੌਕਰੀਆਂ ਦਿੱਤੀਆਂ। ਸਾਡੇ ਇਲਾਕੇ ਦੇ ਵਿੱਚੋਂ 500-600 ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਬੱਚੇ ਟੀਚਰ ਬਣੇ, ਸਬ ਇੰਸਪੈਕਟਰ ਬਣੇ, ਕਾਂਸਟੇਬਲ ਬਣੇ, ਡਾਕਟਰ ਬਣੇ, ਲਾਈਨਮੈਨ ਬਣੇ, ਨਰਸ ਬਣੇ, ਪਰ ਸਭ ਨੂੰ ਸਰਕਾਰੀ ਨੌਕਰੀ ਨਹੀਂ ਮਿਲ ਸਕਦੀ। ਜਦੋਂ ਮੈਂ ਪਿੰਡਾਂ ਜਾਂਦਾ ਤਾਂ ਹਰ ਮਾਂ ਦੀ ਇੱਛਾ ਹੁੰਦੀ ਹੈ ਕਿ ਮੇਰੇ ਪੁੱਤ ਨੂੰ ਜਿਹੜਾ ਹੈ ਰੋਜ਼ਗਾਰ ਮਿਲੇ, ਮੇਰੀ ਧੀ ਨੂੰ ਵੀ ਜਿਹੜਾ ਹੈ ਕੰਮ ਮਿਲੇ। ਤਾਂ ਸਾਡੇ ਵੱਲੋਂ ਇੱਕ ਕੋਸ਼ਿਸ਼ ਹੈ ਜੀ। ਤੇ ਮੈਂ ਦੱਸਣਾ ਚਾਹੂੰਗਾ ਦੋਸਤੋ, ਅਸੀਂ ਬਹੁਤ ਸਾਰੀ ਸ਼ਾਨਦਾਰ ਕੰਪਨੀਆਂ ਲਾਈਕ ਮਾਰੂਤੀ ਸੁਜ਼ੂਕੀ ਆ ਰਹੀ ਹੈ, ਚੀਮਾ ਬॉयਲਰਸ ਲਿਮਟਿਡ ਆ ਰਿਹਾ, ਕੰਗੈਰੋ ਇੰਡਸਟਰੀਜ਼ ਆ ਰਹੀ ਹੈ, ਸਵਰਾਜ ਮਾਜ਼ਦਾ ਆ ਰਿਹਾ, ਬਹੁਤ ਸਾਰੀ ਨਾਮੀ ਇੰਡਸਟਰੀਜ਼ ਅਸੀਂ ਬੁਲਾਈਆਂ, ਬੈਂਕਿੰਗ ਸੈਕਟਰ ਬੁਲਾਇਆ ਤੇ ਆਪ ਸਭ ਜ਼ਰੂਰ ਆਓ। ਕੋਸ਼ਿਸ਼ ਕਰਾਂਗੇ ਤੁਹਾਨੂੰ ਮੌਕੇ ਤੇ ਨੌਕਰੀ ਮਿਲੇ ਤੇ ਅਗਰ ਤੁਹਾਨੂੰ ਉਸ ਮੌਕੇ ਤੇ ਨੌਕਰੀ ਨਹੀਂ ਮਿਲਦੀ, ਅਸੀਂ ਤੁਹਾਨੂੰ ਰਜਿਸਟਰ ਕਰਾਂਗੇ। ਤੁਸੀਂ ਰਜਿਸਟ੍ਰੇਸ਼ਨ ਜ਼ਰੂਰ ਕਰਾ ਕੇ ਜਾਣੀ ਹੈ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ। ਆਪਣਾ ਰਿਜ਼ਿਊਮ ਨਾਲ ਲੈ ਕੇ ਆਓ। ਮੇਰਾ ਮਕਸਦ ਇਹ ਹੈ ਕਿ ਮੈਂ ਆਪਣੇ ਇਲਾਕੇ 'ਚ ਆਪਣੇ ਭਾਈ ਭੈਣਾਂ ਨੂੰ ਜਿੰਨਾ ਵੱਧ ਤੋਂ ਵੱਧ ਜਿਹੜਾ ਰੋਜ਼ਗਾਰ ਮੁਹੱਈਆ ਕਰਵਾ ਸਕਦਾ, ਉਹ ਕਰਾਵਾਂ। ਤਾਂ ਬੇਨਤੀ ਹੈ ਤੁਹਾਨੂੰ, ਇੱਕ ਤਾਂ ਇਸ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪਰਸੋਂ ਦਿਨ ਬੁੱਧਵਾਰ, ਤਰੀਕ 21 ਮਈ, ਸਮਾਂ 11 ਵਜੇ, ਸ਼ਾਮ ਤੱਕ 4-5 ਵਜੇ ਤੱਕ ਹੋਊਗਾ। ਮੈਂ ਆਪ ਸਾਰਿਆਂ ਦੇ ਇੱਥੇ ਬੈਠੂੰਗਾ, ਆਪ ਸਭ ਨੂੰ ਮਿਲਾਂਗਾ, ਮਿਲੂੰਗਾ ਵੀ। ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਉਪਰਾਲਾ ਕਰ ਰਹੇ ਕਿ ਆਪ ਸਭ ਨੂੰ ਨੌਕਰੀ ਮਿਲ ਸਕੇ, ਘਰ ਦੇ ਆਸ-ਪਾਸ ਮਿਲ ਸਕੇ, 50-100 ਕਿਲੋਮੀਟਰ ਮਿਲ ਸਕੇ ਤੇ ਮੈਂ ਖੁਦ ਉੱਥੇ ਹੋਊਂਗਾ ਤੇ ਇਸ ਮੈਸੇਜ ਨੂੰ ਜ਼ਰੂਰ ਸ਼ੇਅਰ ਕਰੋ। ਮਿਲਦੇ।
Punjab ਸਰਕਾਰ ਦੇ ਵੱਲੋਂ 31 ਵਿਭਾਗਾਂ ਦੇ ਚੇਅਰਮੈਨ ਦੀ ਨਿਯੁਕਤੀ ਕੀਤੀ ਗਈ ਹੈ ਤੇ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਉਹਨਾਂ ਦਾ ਸਵਾਗਤ ਵੀ ਕੀਤਾ ਗਿਆ। ਆਮ ਆਦਮੀ ਪਾਰਟੀ ਨੇ ਸੋਮਵਾਰ ਨੂੰ ਕਈ ਵਿਭਾਗਾਂ, ਕਾਰਪੋਰੇਸ਼ਨਾਂ ਅਤੇ ਬੋਰਡਾਂ ਦੇ ਚੇਅਰਮੈਨ, ਡਾਇਰੈਕਟਰ ਅਤੇ ਮੈਂਬਰ ਨਿਯੁਕਤ ਕੀਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰਿਆਂ ਨੂੰ ਉਹਨਾਂ ਦੀ ਨਵੀਂ ਜ਼ਿੰਮੇਵਾਰੀ ਲਈ ਵਧਾਈ ਦਿੱਤੀ। ਜਾਣਕਾਰੀ ਦੇ ਮੁਤਾਬਕ ਅੱਗੇ ਵੀ ਵੱਖ-ਵੱਖ ਵਿਭਾਗਾਂ ਦੇ ਚੇਅਰਮੈਨ, ਡਾਇਰੈਕਟਰ ਅਤੇ ਵਾਈਸ ਚੇਅਰਮੈਨ ਨਿਯੁਕਤ ਕੀਤੇ ਜਾਣਗੇ। ਜਦੋਂ ਕਿ ਜਲੰਧਰ ਤੋਂ ਚੋਣ ਲੜ ਚੁੱਕੇ ਪਵਨ ਟੀਨੂ ਨੂੰ ਇੱਕ ਮਹੱਤਵਪੂਰਨ ਜ਼ਿੰਮੇਵਾਰੀ ਮਿਲੀ। ਟੀਨੂ ਦੇ ਨਾਲ ਪਾਰਟੀ ਨੇ 16 ਵਰਕਰਾਂ ਨੂੰ ਚੇਅਰਮੈਨ ਨਿਯੁਕਤ ਕੀਤਾ। ਪਵਨ ਟੀਨੂ ਨੂੰ Punjab ਸਟੇਟ ਕਾਰਪੋਰੇਟ ਬੈਂਕ ਦਾ ਚੇਅਰਮੈਨ ਬਣਾਇਆ ਗਿਆ। ਦੀਪਕ ਚੌਹਾਨ ਨੂੰ Punjab ਵੱਡੇ ਉਦਯੋਗ ਦਾ ਚੇਅਰਮੈਨ, ਪਰਮਵੀਰ ਬਰਾੜ ਨੂੰ ਪਨਸਪ ਦਾ ਚੇਅਰਮੈਨ, ਤੇਜਪਾਲ ਸਿੰਘ ਨੂੰ ਪਨਗ੍ਰੇਨ ਦਾ ਚੇਅਰਮੈਨ, ਹਰਜੀਤ ਸਿੰਘ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ, ਅਨੂ ਬਾਬਰ ਨੂੰ ਜਲ ਸਰੋਤਾਂ ਦਾ ਡਾਇਰੈਕਟਰ, ਦੀਪਕ ਬਾਂਸਲ ਨੂੰ ਗਊ ਸੇਵਾ ਕਮਿਸ਼ਨ ਦਾ ਉਪ ਚੇਅਰਮੈਨ ਬਣਾਇਆ ਗਿਆ। ਇਹਨਾਂ ਨਿਯੁਕਤੀਆਂ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਰੰਗਲਾ Punjab ਟੀਮ ਵਿੱਚ ਤੁਹਾਡਾ ਸਵਾਗਤ ਹੈ। ਸਾਨੂੰ ਉਮੀਦ ਹੈ ਕਿ ਤੁਸੀਂ ਪਾਰਟੀ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਪੂਰੀ ਮਿਹਨਤ ਅਤੇ ਇਮਾਨਦਾਰੀ ਦੇ ਨਾਲ ਨਿਭਾਓਗੇ। ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਵਲੰਟੀਅਰਾਂ ਨੂੰ ਵੀ ਜ਼ਿੰਮੇਵਾਰੀਆਂ ਸੌਂਪੀਆਂ ਜਾਣਗੀਆਂ। ਸਾਰਿਆਂ ਨੂੰ ਪਿਆਰ ਅਤੇ ਵਿਸ਼ਵਾਸ ਬਣਾਈ ਰੱਖਣ ਦੇ ਲਈ ਵੀ ਕਿਹਾ ਗਿਆ। ਜਾਣਕਾਰੀ ਅਨੁਸਾਰ ਲੰਬੇ ਸਮੇਂ ਤੋਂ ਇਹ ਮੰਨਿਆ ਜਾ ਰਿਹਾ ਹੈ ਕਿ ਸਰਕਾਰ ਵੱਖ-ਵੱਖ ਵਿਭਾਗਾਂ ਦੇ ਚੇਅਰਮੈਨ, ਡਾਇਰੈਕਟਰ ਅਤੇ ਵਾਈਸ ਚੇਅਰਮੈਨ ਨਿਯੁਕਤ ਕਰੇਗੀ। ਹਾਲਾਂਕਿ ਸਰਕਾਰ ਦੀ ਕੋਸ਼ਿਸ਼ ਸਿਰਫ ਉਹਨਾਂ ਲੋਕਾਂ ਨੂੰ ਜ਼ਿੰਮੇਵਾਰੀ ਸੌਂਪਣ ਦੀ ਸੀ ਜੋ ਅਸਲ ਦੇ ਵਿੱਚ ਪਾਰਟੀ ਦੇ ਲਈ ਕੰਮ ਕਰ ਰਹੇ ਨੇ। ਇਸ ਤੋਂ ਬਾਅਦ ਜਿਵੇਂ ਹੀ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੂੰ Punjab ਦਾ ਇੰਚਾਰਜ ਬਣਾਇਆ ਗਿਆ, ਉਹਨਾਂ ਨੇ ਸਾਰੇ ਪਾਰਟੀ ਆਗੂਆਂ ਨਾਲ ਮੁਲਾਕਾਤ ਕੀਤੀ, ਲਗਭਗ ਸਾਰੇ ਸਰਕਲਾਂ ਦੇ ਵਿੱਚ ਗਿਆ ਅਤੇ ਫੀਡਬੈਕ ਲਿਆ। ਤੇ ਧਰੁਵ ਰਾਠੀ, ਜੋ ਕਿ ਇੱਕ ਮਸ਼ਹੂਰ ਯੂਟਿਊਬਰ ਹੈ, ਤਾਂ ਉਸ ਦੇ ਵੱਲੋਂ ਗੁਰੂ ਸਾਹਿਬਾਨਾਂ ਦੇ ਉੱਤੇ ਇੱਕ ਵੀਡੀਓ ਪਾਈ ਗਈ ਸੀ ਜੋ ਕਿ ਕਾਫੀ ਵਿਵਾਦਾਂ ਦੇ ਵਿੱਚ ਰਹੀ ਤੇ ਸਾਰੇ ਹੀ ਸਿਆਸੀ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ, ਹਾਲਾਂਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਵੀ ਤੇ ਸਾਰਿਆਂ ਦੇ ਵੱਲੋਂ ਉਸ ਦੇ ਉੱਤੇ ਆਪਣਾ ਪੱਖ ਸਾਹਮਣੇ ਰੱਖਿਆ ਗਿਆ ਕਿ ਇਸ ਨੂੰ ਜਿਹੜਾ ਕਿ ਜਲਦ ਤੋਂ ਜਲਦ ਡਿਲੀਟ ਕੀਤਾ ਜਾਣਾ ਚਾਹੀਦਾ, ਇਹ ਭਾਵਨਾਵਾਂ ਦੇ ਨਾਲ ਜਿਹੜਾ ਕਿ ਨਹੀਂ ਇੱਦਾਂ ਕਰਨਾ ਚਾਹੀਦਾ। ਤਾਂ ਉਸ ਤੋਂ ਬਾਅਦ ਜਿਹੜਾ ਕਿ ਧਰੁਵ ਰਾਠੀ ਦੇ ਵੱਲੋਂ ਆਪਣੇ ਇੰਸਟਾਗ੍ਰਾਮ ਸਟੋਰੀ ਤੇ ਲਿਖਿਆ ਜਾਂਦਾ ਹੈ ਕਿ ਉਹਨਾਂ ਦਾ ਇਹੋ ਜਿਹਾ ਕੋਈ ਮਕਸਦ ਨਹੀਂ ਹੈ ਕਿ ਉਹ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ, ਤੇ ਉਸ ਤੋਂ ਬਾਅਦ ਧਰੁਵ ਰਾਠੀ ਦੇ ਵੱਲੋਂ ਉਸ ਵੀਡੀਓ ਨੂੰ ਵੀ ਡਿਲੀਟ ਕਰ ਦਿੱਤਾ ਗਿਆ। ਮਸ਼ਹੂਰ ਯੂਟਿਊਬਰ ਧਰੁਵ ਰਾਠੀ ਨੇ ਆਪਣੇ YouTube channel ਤੇ ਇੱਕ ਰਾਈਜ਼ ਆਫ ਸਿੱਖਸ ਨਾਂ ਤੋਂ ਇੱਕ ਵੀਡੀਓ ਪੋਸਟ ਕੀਤੀ ਸੀ, ਜਿਸ ਦੇ ਵਿੱਚ ਉਸਨੇ ਸਿੱਖ ਗੁਰੂਆਂ ਦੀਆਂ AI generated ਤਸਵੀਰਾਂ ਦੀ ਵਰਤੋਂ ਕੀਤੀ ਸੀ, ਜਿਸ ਕਾਰਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਖਬੀਰ ਬਾਦਲ ਸਣੇ ਹੋਰ ਸਿੱਖ ਆਗੂਆਂ ਨੇ ਇਤਰਾਜ਼ ਜਤਾਇਆ ਸੀ। ਹਰ ਪਾਸੇ ਹੋਏ ਇਸ ਵਿਰੋਧ ਮਗਰੋਂ ਆਖਿਰਕਾਰ ਧਰੁਵ ਨੇ ਆਪਣੇ ਚੈਨਲ ਤੋਂ ਇਹ ਵੀਡੀਓ ਡਿਲੀਟ ਕਰ ਦਿੱਤੀ ਤੇ ਇਸ ਵੀਡੀਓ ਕਾਰਨ ਉਸ ਨੂੰ ਸਿੱਖ ਜਥੇਬੰਦੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਜ਼ਿਕਰਯੋਗ ਹੈ ਕਿ ਧਰੁਵ ਰਾਠੀ ਨੇ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਇੱਕ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਅਪਲੋਡ ਕੀਤੀ ਸੀ, ਜਿਸ ਦੇ ਵਿੱਚ ਉਸਨੇ ਗੁਰੂ ਸਾਹਿਬਾਨ ਦੀਆਂ AI ਤਸਵੀਰਾਂ ਦੀ ਵਰਤੋਂ ਕੀਤੀ ਸੀ ਤੇ ਕਈ ਗੱਲਾਂ ਨੂੰ ਤੋੜ ਮਰੋੜ ਕੇ ਆਪਣੀ ਵੀਡੀਓ ਦੇ ਵਿੱਚ ਪੇਸ਼ ਕੀਤਾ ਸੀ, ਜਿਸ ਕਾਰਨ ਉਸਦੀ ਇਸ ਵੀਡੀਓ ਦੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਣੇ ਸਿੱਖ ਜਥੇਬੰਦੀਆਂ ਦਾ ਵਿਰੋਧ ਝੱਲਣਾ ਪਿਆ ਸੀ। ਤੇ ਉਸ ਤੋਂ ਬਾਅਦ ਹੁਣ ਆਖਿਰਕਾਰ ਉਸ ਦੇ ਵੱਲੋਂ ਇਸ ਵੀਡੀਓ ਨੂੰ ਡਿਲੀਟ ਕਰ ਦਿੱਤਾ ਗਿਆ। ਵਧਦੇ ਅਗਲੀ ਖਬਰ ਦੇ ਵੱਲ, ਜਗਤਾਰ ਸਿੰਘ ਹਵਾਰਾ ਨੂੰ ਵੱਡੀ ਰਾਹਤ ਮਿਲੀ ਹੈ। Punjab ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਕੇਸ 'ਚ ਦੋਸ਼ੀ ਜਗਤਾਰ ਸਿੰਘ ਹਵਾਰਾ ਨੂੰ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਨੇ 20 ਸਾਲ ਪੁਰਾਣੇ ਇੱਕ ਹੋਰ ਮਾਮਲੇ ਵਿੱਚੋਂ ਬਰੀ ਕਰ ਦਿੱਤਾ ਹੈ। ਜਗਤਾਰ ਸਿੰਘ ਹਵਾਰਾ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ 'ਚ ਪੇਸ਼ ਹੋਇਆ। ਮੋਹਾਲੀ ਅਦਾਲਤ ਨੇ ਜਗਤਾਰ ਸਿੰਘ ਹਵਾਰਾ ਨੂੰ ਸਾਲ 2005 ਦੇ ਵਿੱਚ ਥਾਣਾ ਸਦਰ ਖਰੜ ਵਿਖੇ ਦਰਜ ਵਿਸਫੋਟਕ ਸਮੱਗਰੀ ਐਕਟ ਅਤੇ ਅਸਲਾ ਐਕਟ ਤਹਿਤ ਦਰਜ ਇੱਕ ਮਾਮਲੇ ਵਿੱਚ ਬਰੀ ਦਿੱਤਾ ਹੈ। ਹਵਾਰਾ ਦੇ ਵਕੀਲ ਨੇ ਦੱਸਿਆ ਕਿ ਮੋਹਾਲੀ ਅਦਾਲਤ ਵਿਖੇ ਜਗਤਾਰ ਸਿੰਘ ਦੀ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ੀ ਹੋਈ। ਇਸ ਦੌਰਾਨ ਉਹਨਾਂ ਨੂੰ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਤੇਜ ਪ੍ਰਤਾਪ ਸਿੰਘ ਰੰਧਾਵਾ ਨੇ ਵਿਸਫੋਟਕ ਪਦਾਰਥ ਐਕਟ ਦੀ ਧਾਰਾ 3, 4 ਅਤੇ 5 ਨਾਲ ਅਸਲਾ ਐਕਟ ਦੀ ਧਾਰਾ 25, 94 ਅਤੇ 59 ਤਹਿਤ ਦਰਜ ਮਾਮਲੇ ਵਿੱਚ ਬਰੀ ਕਰ ਦਿੱਤਾ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਵਿਸਫੋਟਕ ਅਤੇ ਦੇਸ਼ ਧਰੋਹ ਦੇ ਦੋ ਮਾਮਲਿਆਂ ਵਿੱਚ ਜਗਤਾਰ ਸਿੰਘ ਹਵਾਰਾ ਨੂੰ ਪਹਿਲਾਂ ਹੀ ਬਰੀ ਕੀਤਾ ਜਾ ਚੁੱਕਿਆ ਹੈ। ਤੇ ਉਧਰ ਹੀ Punjab ਸਰਕਾਰ ਦੇ ਵੱਲੋਂ ਭ੍ਰਿਸ਼ਟਾਚਾਰ ਦੇ ਵਿਰੁੱਧ ਆਵਾਜ਼ ਉਠਾਈ ਜਾ ਰਹੀ ਹੈ। ਜੇ ਕੋਈ ਵਿਅਕਤੀ ਜਾਂ ਕੋਈ ਅਫਸਰ ਰਿਸ਼ਵਤ ਲੈਂਦਾ ਦਿੰਦਾ ਫੜਿਆ ਜਾਂਦਾ ਹੈ ਤਾਂ ਉਸ ਤੇ ਤੁਰੰਤ ਜਿਹੜੀ ਕਿ ਕਾਰਵਾਈ ਕੀਤੀ ਜਾਂਦੀ, ਤੇ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ। Punjab ਸਰਕਾਰ ਦੀ ਭ੍ਰਿਸ਼ਟਾਚਾਰ ਵਿਰੁੱਧ ਜ਼ੀਰੋ ਸਹਿਣਸ਼ੀਲਤਾ ਨੀਤੀ ਨੂੰ ਹੋਰ ਮਜ਼ਬੂਤ ਕਰਦੇ ਹੋਏ Punjab ਵਿਜੀਲੈਂਸ ਬਿਊਰੋ ਨੇ ਫਰੀਦਕੋਟ ਵਿਖੇ ਤਾਇਨਾਤ ਮੋਟਰ ਵਹੀਕਲ ਇੰਸਪੈਕਟਰ MEI Gurpreet Singh ਨੂੰ 3600 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਕਾਰਵਾਈ ਦੌਰਾਨ ਵਿਜੀਲੈਂਸ ਬਿਊਰੋ ਟੀਮ ਨੇ ਉਸ ਦੇ ਕਬਜ਼ੇ ਵਿੱਚੋਂ 7200 ਰੁਪਏ ਬਰਾਮਦ ਕੀਤੇ ਤੇ ਉਸ ਦੀ ਗੱਡੀ ਦੇ ਵਿੱਚੋਂ 1,26,500 ਰੁਪਏ ਦੀ ਹੋਰ ਨਕਦੀ ਵੀ ਬਰਾਮਦ ਕੀਤੀ, ਜੋ ਕਿ ਰਿਸ਼ਵਤ ਦੀ ਰਕਮ ਜਾਪਦੀ ਹੈ। ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਇਹ ਗ੍ਰਿਫਤਾਰੀ ਫਰੀਦਕੋਟ ਦੇ ਇੱਕ ਨਿਵਾਸੀ ਦੀ ਸ਼ਿਕਾਇਤ ਤੋਂ ਬਾਅਦ ਹੋਈ ਹੈ, ਜਿਸ ਨੇ ਦੋਸ਼ ਲਗਾਇਆ ਸੀ ਕਿ ਉਕਤ ਮੁਲਜ਼ਮ ਨੇ ਉਸਦੇ ਦੋ ਟਰੱਕਾਂ ਦੇ ਫਿਟਨੈਸ ਸਰਟੀਫਿਕੇਟਾਂ ਨੂੰ ਮਨਜ਼ੂਰੀ ਦੇਣ ਦੇ ਲਈ ਪ੍ਰਤੀ ਟਰੱਕ 1800 ਰੁਪਏ ਦੀ ਮੰਗ ਕੀਤੀ ਹੈ। ਸ਼ਿਕਾਇਤ ਦੀ ਪੜਤਾਲ ਕਰਨ ਤੋਂ ਬਾਅਦ ਵਿਜੀਲੈਂਸ ਬਿਊਰੋ ਨੇ ਜਾਲ ਵਿਛਾਇਆ ਅਤੇ ਗੁਰਪ੍ਰੀਤ ਸਿੰਘ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ 3600 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕਰ ਲਿਆ। ਇਸ ਸੰਬੰਧ ਵਿੱਚ ਦੋਸ਼ੀ ਵਿਰੁੱਧ ਵਿਜੀਲੈਂਸ ਬਿਊਰੋ ਪੁਲਿਸ ਥਾਣਾ ਫਿਰੋਜ਼ਪੁਰ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਕੇਸ ਦਰਜ ਕਰ ਲਿਆ ਗਿਆ ਅਤੇ ਵਧੇਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। Punjab ਦੇ ਵਿੱਚ ਸ਼ੁੱਕਰਵਾਰ ਨੂੰ ਛੁੱਟੀ ਦਾ ਐਲਾਨ ਕੀਤਾ ਗਿਆ। Punjab ਦੇ ਵਿੱਚ ਇੱਕ ਹੋਰ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਦੇ ਮੱਦੇਨਜ਼ਰ 30 ਮਈ 2025 ਸ਼ੁੱਕਰਵਾਰ ਨੂੰ ਸਰਕਾਰੀ ਛੁੱਟੀ ਹੋਵੇਗੀ। ਪੰਜਵੇਂ ਸਿੱਖ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਵਸ ਦੇ ਮੱਦੇਨਜ਼ਰ Punjab ਸਰਕਾਰ ਨੇ ਇਸ ਨੂੰ ਸਾਲਾਨਾ ਛੁੱਟੀਆਂ ਦੀ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਹੈ। ਜੀ ਹਾਂ, ਇਸ ਦਿਨ ਸਕੂਲ, ਕਾਲਜ ਅਤੇ ਸਾਰੇ ਸਰਕਾਰੀ ਅਦਾਰੇ ਜਿਹੜੇ ਕਿ ਬੰਦ ਰਹਿਣਗੇ। ਤਾਂ Punjab ਦੇ ਵਿੱਚ ਹੁਣ ਇੱਕ ਹੋਰ ਸਰਕਾਰੀ ਛੁੱਟੀ ਦਾ ਜਿਹੜਾ ਕਿ ਐਲਾਨ ਹੋ ਚੁੱਕਿਆ ਹੈ। ਵਧੇਰੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਧਿਆਨ ਦੇਣ ਯੋਗ ਹੈ ਕਿ ਅਪ੍ਰੈਲ ਮਹੀਨੇ ਵਿੱਚ 7 ਰਜਿਸਟਰਡ ਛੁੱਟੀਆਂ ਸਨ, ਜਦੋਂ ਕਿ ਮਈ ਮਹੀਨੇ ਵਿੱਚ ਸਿਰਫ 2 ਛੁੱਟੀਆਂ ਸਨ ਤੇ ਪਹਿਲੀ ਛੁੱਟੀ ਵੀਰਵਾਰ 1 ਮਈ ਨੂੰ ਸੀ, ਜਦੋਂ ਕਿ ਦੂਜੀ ਛੁੱਟੀ 30 ਮਈ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਕਾਰਨ ਹੈ। ਮੌਸਮ ਵਿਭਾਗ ਦੇ ਵੱਲੋਂ ਮੌਸਮ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਦਿਨ ਪ੍ਰਤੀ ਦਿਨ ਗਰਮੀ ਦਾ ਕਹਿਰ ਹੁਣ ਜਿਹੜਾ ਵੱਧਦਾ ਹੀ ਜਾ ਰਿਹਾ ਹੈ। ਪਹਿਲਾਂ ਤਾਂ ਦਿਨ ਦੇ ਵੇਲੇ ਖਾਸ ਤੌਰ ਤੇ ਗਰਮੀ ਮਹਿਸੂਸ ਹੁੰਦੀ ਸੀ, ਪਰ ਹੁਣ ਰਾਤ ਨੂੰ ਵੀ ਤਾਪਮਾਨ ਦੇ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ ਹੈ। ਭਾਵੇਂ ਦਿਨ ਵੇਲੇ ਤਾਪਮਾਨ 44 ਡਿਗਰੀ ਦੇ ਆਸ-ਪਾਸ ਰਹਿੰਦਾ ਹੈ, ਪਰ ਦਿਨ ਵੇਲੇ ਨਮੀ ਦੀ ਮਾਤਰਾ ਗਰਮੀ ਨੂੰ ਹੋਰ ਤੇਜ਼ ਕਰ ਰਹੀ ਹੈ। ਹੁਣ ਗਰਮੀ ਦਾ ਅਸਰ ਰਾਤ ਨੂੰ ਵੀ ਮਹਿਸੂਸ ਹੋਣ ਲੱਗ ਪਿਆ, ਕਿਉਂਕਿ ਰਾਤ ਨੂੰ ਵੀ ਪਾਰਾ 29 ਡਿਗਰੀ ਤੋਂ ਹੇਠਾਂ ਨਹੀਂ ਡਿੱਗ ਰਿਹਾ। ਦੱਸ ਦਿੰਦੇ ਕਿ ਘੱਟੋ ਘੱਟ ਤਾਪਮਾਨ 29.1 ਡਿਗਰੀ ਤੱਕ ਦਰਜ ਕੀਤਾ ਗਿਆ, ਜਦੋਂ ਕਿ ਐਤਵਾਰ ਦੁਪਹਿਰ ਨੂੰ ਵੱਧ ਤੋਂ ਵੱਧ ਤਾਪਮਾਨ 38.4 ਡਿਗਰੀ ਰਿਹਾ। ਹਵਾ ਦੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੋਣ ਕਾਰਨ ਇੰਨੀ ਦਿਨੀ ਗਰਮੀ ਹੋਰ ਵੀ ਵੱਧ ਪਰੇਸ਼ਾਨ ਕਰ ਰਹੀ ਹੈ। ਪਰ ਰਾਹਤ ਦੀ ਗੱਲ ਹੈ ਕਿ ਅਗਲੇ ਕੁਝ ਦਿਨਾਂ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਿਹੜੀ ਕਿ ਜਾਰੀ ਕੀਤੀ ਗਈ ਹੈ ਕਿ ਮੌਸਮ ਜਿਹੜਾ ਕਿ ਬਦਲ ਸਕਦਾ ਹੈ। ਮੌਸਮ ਦੇ ਵਿੱਚ ਬਦਲਾਅ ਦੀ ਸੰਭਾਵਨਾ ਜਿਹੜੀ ਕਿ ਜਤਾਈ ਜਾ ਰਹੀ ਹੈ। 23 ਮਈ ਤੱਕ ਪੂਰੇ ਉੱਤਰੀ ਭਾਰਤ ਦੇ ਵਿੱਚ ਹਲਕੇ ਬੱਦਲਾਂ ਦੇ ਨਾਲ ਤੇਜ਼ ਹਵਾਵਾਂ ਚੱਲਣਗੀਆਂ। ਤੇਜ਼ ਹਵਾਵਾਂ ਦੇ ਨਾਲ ਨਾਲ ਧੂੜ ਭਰੀਆਂ ਹਨੇਰੀਆਂ ਵੀ ਆ ਸਕਦੀਆਂ ਨੇ। ਮੌਸਮ ਦੇ ਵਿੱਚ ਤਬਦੀਲੀ ਦੇ ਬਾਵਜੂਦ ਤਾਪਮਾਨ ਦੇ ਵਿੱਚ ਗਿਰਾਵਟ ਨਹੀਂ ਆਵੇਗੀ। ਦਿਨ ਦਾ ਤਾਪਮਾਨ 40 ਡਿਗਰੀ ਦੇ ਆਸ-ਪਾਸ ਹੀ ਰਹੇਗਾ, ਪਰ ਆਲੇ ਦੁਆਲੇ ਦੇ ਪਹਾੜਾਂ ਦੇ ਵਿੱਚ ਮੀਂਹ ਤੇ ਹਵਾਵਾਂ ਕਾਰਨ ਗਰਮੀ ਦੀ ਪ੍ਰਭਾਵ ਕੁਝ ਹੱਦ ਤੱਕ ਜਿਹੜੀ ਕਿ ਘਟ ਜਾਵੇਗੀ। ਤੇ ਉਧਰ ਜੇਕਰ ਗੱਲ ਕਰੀਏ ਜਲੰਧਰ ਦੀ ਖਾਸ ਤੌਰ ਤੇ, ਤਾਂ ਜਲੰਧਰ ਦੇ ਵਿੱਚ ਦੁਬਈ ਨਾਲੋਂ ਵੀ ਜ਼ਿਆਦਾ ਗਰਮੀ ਦਾ ਕਹਿਰ ਜਿਹੜਾ ਕਿ ਵੇਖਣ ਨੂੰ ਮਿਲ ਰਿਹਾ ਹੈ। ਲੋਕ ਜਿਹੜੇ ਕਿ ਗਰਮੀ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਦੂਜੇ ਪਾਸੇ ਗੁਰੂ ਨਗਰੀ ਦੇ ਵਿੱਚ ਤਾਪਮਾਨ ਛੁੱਟੀ ਵਾਲੇ ਦਿਨ ਖਾਸ ਤੌਰ ਤੇ 42 ਡਿਗਰੀ ਤੋਂ ਪਾਰ ਹੋ ਚੁੱਕਿਆ ਸੀ ਤੇ ਉਸ ਦੌਰਾਨ ਲੋਕ ਜਿਹੜੇ ਕਿ ਸੜਕਾਂ ਤੇ ਲੂ ਚੱਲਦੀ ਨਜ਼ਰ ਆਈ ਤੇ ਘਰੋਂ ਬਾਹਰ ਨਿਕਲਣਾ ਲੋਕਾਂ ਦਾ ਮੁਸ਼ਕਿਲ ਹੋਇਆ ਪਿਆ ਹੈ। ਗਰਮੀ ਨੇ ਆਪਣੇ ਤੇਵਰ ਦਿਖਾਉਣੇ ਸ਼ੁਰੂ ਕਰ ਦਿੱਤੇ ਨੇ। ਜਿਸ ਤਰ੍ਹਾਂ ਇਸ ਵਾਰ ਠੰਡ ਘੱਟ ਪਈ ਹੈ, ਉਸ ਤੋਂ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਗਰਮੀ ਜ਼ੋਰਾਂ ਦੀ ਪੈਣ ਵਾਲੀ ਹੈ। ਉੱਥੇ ਬਿਜਲੀ ਨੇ ਵੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਕਈ ਇਲਾਕਿਆਂ ਦੇ ਵਿੱਚ ਤਾਂ ਦੇਰ ਰਾਤ ਬਿਜਲੀ ਦੀਆਂ ਸ਼ਿਕਾਇਤਾਂ ਆਉਣ ਲੱਗ ਪਈਆਂ ਅਤੇ ਦਿਨ ਦੇ ਵਿੱਚ ਬਿਜਲੀ ਦੇ ਅਣਐਲਾਨੇ ਕੱਟ ਲਗਾਏ ਜਾ ਰਹੇ ਨੇ, ਜਿਸ ਦੇ ਨਾਲ ਲੋਕ ਪਰੇਸ਼ਾਨ ਹੋ ਰਹੇ ਨੇ। ਤੇ ਉੱਥੇ ਮੌਸਮ ਵਿਭਾਗ ਦੇ ਅਨੁਸਾਰ ਇਸ ਹਫ਼ਤੇ ਗਰਮੀ ਹੋਰ ਵਧਣ ਵਾਲੀ ਹੈ ਅਤੇ ਪਾਰਾ 44 ਡਿਗਰੀ ਪਾਰ ਜਾਣ ਵਾਲਾ। ਇਸ ਦੇ ਮੱਦੇਨਜ਼ਰ ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਿਹੜੀ ਕਿ ਜਾਰੀ ਕੀਤੀ ਗਈ ਹੈ ਸਾਰਿਆਂ ਦੇ ਲਈ, ਖਾਸ ਤੌਰ ਤੇ ਬੱਚਾ, ਬਜ਼ੁਰਗ, ਔਰਤਾਂ ਵਾਸਤੇ ਕਿ ਇਸ ਲੂ ਵਰਗੀ ਜਿਹੜੀ ਕਿ ਗਰਮੀ ਪੈ ਰਹੀ ਹੈ ਉਸ ਦੇ ਵਿੱਚ ਆਪਣਾ ਵੱਧ ਤੋਂ ਵੱਧ ਬਚਾਅ ਕੀਤਾ ਜਾਵੇ। ਤਰਲ ਪਦਾਰਥ ਜਿਹੜੇ ਕਿ ਆਪਣੇ ਰੂਟੀਨ ਦੇ ਵਿੱਚ ਅਪਣਾਏ ਜਾਣ ਨਿੰਬੂ ਪਾਣੀ, ਖਾਸ ਤੌਰ ਤੇ ਪਾਣੀ ਜਿਹੜਾ ਕਿ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਪੀਤਾ ਜਾਵੇ ਤੇ ਖਾਣ ਪੀਣ ਦੇ ਵਿੱਚ ਵੀ ਸਾਦਾ ਖਾਣਾ ਜਿਹੜਾ ਕਿ ਖਾਣਾ ਚਾਹੀਦਾ ਹੈ। ਤੇ ਉਸ ਦੇ ਮੱਦੇਨਜ਼ਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਛੁੱਟੀ ਵਾਲੇ ਦਿਨ ਖਾਸ ਤੌਰ ਤੇ ਲੋਕਾਂ ਨੇ ਸਵਿਮਿੰਗ ਪੂਲ ਦਾ ਸਹਾਰਾ ਲਿਆ ਤੇ ਸ਼ਹਿਰ ਦੇ ਸਵਿਮਿੰਗ ਪੂਲਾਂ ਦੇ ਵਿੱਚ ਲੋਕਾਂ ਦਾ ਨਹਾਉਣ ਦੇ ਲਈ ਭੀੜ ਲੱਗੀ ਪਈ ਸੀ। ਉੱਤੇ ਘਰਾਂ 'ਚ ਲੋਕਾਂ ਨੇ ਏਸੀ ਕੂਲਰ ਦਾ ਸਹਾਰਾ ਲਿਆ। ਜੇਕਰ ਬੱਚਿਆਂ ਨੂੰ ਸਕੂਲ 'ਚ ਛੁੱਟੀਆਂ ਜਲਦੀ ਹੋ ਜਾਂਦੀਆਂ ਹਨ ਤਾਂ ਲੋਕ ਪਹਾੜਾਂ ਦੇ ਵਿੱਚ ਛੁੱਟੀਆਂ ਦਾ ਆਨੰਦ ਲੈਣ ਦੇ ਲਈ ਵੀ ਜਾ ਸਕਦੇ ਨੇ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।